ਅਜਨਾਲਾ ਹਲਕੇ ਦੇ ਵੱਖ-ਵੱਖ ਪਿੰਡਾਂ ਵਿੱਚ ਸੈਂਕੜੇ ਬੀਐਸਐਫ ਜਵਾਨ ਹੜ੍ਹ ਦੇ ਪਾਣੀ ਵਿੱਚ ਫਸੇ ਹੋਏ ਹਨ। ਸਾਂਸਦ ਗੁਰਜੀਤ ਸਿੰਘ ਔਜਲਾ ਨੇ ਵੱਖ-ਵੱਖ ਪਿੰਡਾਂ ਵਿੱਚ ਫਸੇ ਬੀਐਸਐਫ ਜਵਾਨਾਂ ਦੇ ਵੇਰਵੇ ਸਾਂਝੇ ਕਰਦਿਆਂ ਹੋਇਆਂ ਪ੍ਰਧਾਨ ਮੰਤਰੀ, ਗ੍ਰਹਿ ਮੰਤਰੀ, ਰੱਖਿਆ ਮੰਤਰੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਅਪੀਲ ਕੀਤੀ ਕਿ ਇਸ ਸਮੇਂ ਵਿੱਤੀ ਨੁਕਸਾਨ ਤੋਂ ਵੱਧ ਜਾਨੀ ਨੁਕਸਾਨ ਹੋਣ ਦੀ ਸੰਭਾਵਨਾ ਹੈ, ਇਸ ਲਈ ਇਹਨਾਂ ਜਵਾਨਾਂ ਨੂੰ ਜਲਦ ਤੋਂ ਜਲਦ ਬਚਾਇਆ ਜਾਵੇ।
ਤੁਸੀਂ ਨਹਿਰਾਂ ਚੜ੍ਹ ਗਈਆਂ ਨੇ, ਡੱਕੇ ਲੱਗੇ ਆ, ਅਸੀਂ ਜੇਸੀਬੀ ਪ੍ਰਾਈਵੇਟ ਲੋਕ ਆਪਣੇ ਤੌਰ ਤੇ ਖੜ ਕੇ ਸਾਫ਼ ਕਰ ਰਹੇ ਨੇ, ਪਰ ਕੋਈ ਪ੍ਰਬੰਧ ਨਹੀਂ ਹੈਗਾ। ਬੀਐਸਐਫ ਦੇ 60 ਜਵਾਨ ਬੀਓਪੀ ਦਰਿਆ ਮਨਸੂਰ ਚ ਫਸੇ ਨੇ, 50 ਜਵਾਨ ਬੀਐਸਐਫ ਦੇ ਬਧਾਈ ਚੀਮਾ ਪੋਸਟ ਬੀਓਪੀ ਦੇ ਫਸੇ ਨੇ, 25 ਜਵਾਨ ਕੋਟ ਰਜਾਦਾ ਬੀਓਪੀ ਤੇ ਫਸੇ ਨੇ, 40 ਜਵਾਨ ਛੰਨਾ ਬੀਓਪੀ ਤੇ ਫਸੇ ਨੇ, 15 ਜਵਾਨ ਛੰਨਾ ਪੱਟਨ ਬੀਓਪੀ ਤੇ ਫਸੇ ਨੇ ਔਰ 80 ਜਵਾਨ ਪੰਜ ਗਰਾਈਆਂ ਵਿਖੇ ਫਸੇ ਨੇ ਬੀਓਪੀ ਦੇ, 80 ਜਵਾਨ ਕਰੀਬ ਧਰਮਸ਼ਾਲਾ ਬੀਓਪੀ ਦੇ ਕੋਟ ਨੰਗਲ ਨੀਅਰ ਨੰਗਲ ਸੋਹਲ ਦੇ ਫਸੇ ਨੇ ਔਰ ਇਹਨਾਂ ਦੇ ਵਿੱਚ ਅਫਸਰ ਵੀ ਨਾਲ ਨੇ। ਨੌ ਜਵਾਨ ਜਿਹੜੇ ਨੇ ਪਾਣੀ 'ਚ ਫਸੇ ਨੇ ਛੰਨਾ ਪੱਟਨ ਪੀਰ ਬਾਬਾ ਦੂਜੇਵਾਲ ਛੰਨਾ ਪੱਟਨ ਰੋਡ ਦੇ ਉੱਤੇ, ਜਿਹੜੇ ਕੋਈ ਰਾਸ਼ਨ ਲੋਕਾਂ ਨੂੰ ਰੈਸਕਿਊ ਕਰ ਰਹੇ ਸੀ। ਦੋ ਗੱਡੀਆਂ, ਇੱਕ 407 ਤੇ ਇੱਕ ਬਲੇਰੋ ਕੈਂਪਰ ਵੀ ਫਸੀ ਹੈ। ਇਹਦੇ ਇਲਾਵਾ 5000 ਦੇ ਕਰੀਬ, 4 ਤੋਂ 5000 ਸਿਵਲੀਅਨ ਫਸਿਆ ਹੈ, ਜਿਹੜਾ ਨਿਕਲ ਨਹੀਂ ਸਕਦਾ, ਛੱਤਾਂ ਤੇ ਚੜ੍ਹੇ ਨੇ, ਛੱਤ ਡਿੱਗੀ, ਉਹ ਵੀ ਗਏ। ਮਾਲ ਡੰਗਰ ਦੀ ਤੇ ਬਾਕੀ ਗੱਲ ਦੀ ਗੱਲ, ਹੁਣ ਇਸ ਵੇਲੇ ਇਨਸਾਨੀ ਜਾਨਾਂ ਬਚਾਉਣ ਦੀ ਲੋੜ ਹੈ। ਸਿਵਲੀਅਨ ਜਿਹੜੇ ਨੇ 4-5000 ਜਿਹੜੇ ਪਿੰਡਾਂ ਦੇ ਨੇ, ਰਮਦਾਸ, ਘੋਨੇਵਾਲ, ਮਾਛੀਵਾਲ, ਜੱਟਾ, ਨੱਸੋਕੇ, ਸੰਘੋਕੇ, ਪੰਜ ਗਰਾਈਆਂ, ਕੋਟ ਰਜਾਦਾ, ਗੱਗੜ, ਘੁਮਰਾਏ, ਮਲਕਪੁਰ, ਬੇਦੀ ਛੰਨਾ, ਜਿੱਥੇ ਬੰਨ੍ਹ ਟੁੱਟਿਆ, ਚੰਡੀਗੜ੍ਹ ਆਬਾਦੀ, ਦਰਿਆ ਮੂਸਾ, ਕੋਟ ਰੂੜੇਵਾਲ, ਚਾੜਪੁਰ, ਗਿੱਲਾਂ ਵਾਲੀ ਦਾ ਮਲਕਪੁਰ, ਕੁਝ ਏਰੀਆ ਜਿੱਥੇ 5-5 ਫੁੱਟ ਆ, ਦੂਜੋਵਾਲ, ਗਾਲਬ, ਸੂਫੀਆਂ, ਅਵਾਨ, ਥੋਬਾ, ਕੱਲੋਮਾਲ, ਗੱਗੋਮਾਹਲ, ਮਾਕੋਵਾਲ, ਇੱਧਰ ਨੂੰ ਪਾਣੀ ਵੱਧ ਰਿਹਾ। ਪਰ ਜਿਹੜਾ ਵੱਡਾ ਨੁਕਸਾਨ ਹੈ, ਜਿਹੜੇ ਪਹਿਲੋਂ ਨਾਂ ਲਏ 10, 12, 14 ਪਿੰਡਾਂ ਦਾ, ਲੋਕ ਬਿਲਕੁਲ ਛੱਤਾਂ ਤੇ ਨੇ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਕੋਈ ਪ੍ਰਸ਼ਾਸਨ ਜ਼ਮੀਨ ਤੇ ਨਹੀਂ ਹੈਗਾ। ਮੈਂ ਖੁਦ ਉੱਥੋਂ ਗਿਆ, ਸਿਰਫ ਇਹ ਫੋਟੋਆਂ ਖਿਚਾਉਂਦੇ ਨੇ, ਚਲੇ ਜਾਂਦੇ ਨੇ। ਡੀਸੀ ਮੈਡਮ ਨੂੰ ਮੈਂ ਸਵੇਰ ਦੇ ਚਾਰ ਪੰਜ ਵਾਰ ਫੋਨ ਕੀਤੇ ਆ, ਉਹਨਾਂ ਦਾ ਫੋਨ ਕਿਤੇ ਆਉਂਦਾ, ਕਿਤੇ ਨਹੀਂ ਆਉਂਦਾ ਔਰ ਲੋਕ ਇੱਥੇ ਤਰਾਸ ਤਰਾਸ ਕਰ ਰਹੇ ਨੇ। ਬੀਐਸਐਫ ਵਾਲਿਆਂ ਦਾ ਕਹਿਣਾ ਕਿ ਸਾਨੂੰ ਐਨਡੀਆਰਐਫ ਚਾਰ ਬੋਟ ਦੇ ਦੇ ਇੰਜਨ ਵਾਲੀਆਂ, ਇੱਕ ਉਹਦਾ ਟਰੈਕਟਰ ਚੱਲ ਰਿਹਾ ਜਿਹੜਾ ਇੱਕ ਪਾਣੀ ਦੇ ਵਿੱਚ ਚੱਲਣ ਵਾਲੀ ਹੈ ਟੈਕ, ਜਿਹੜੀ ਨਵੀਂ ਮਸ਼ੀਨ ਆਈ ਹੈ, ਇੱਕ ਉਹ ਦੇ ਦੇ, ਅਸੀਂ ਕਾਫੀ ਹੱਦ ਤੱਕ ਰੈਸਕਿਊ ਕਰ ਸਕਦੇ ਹਾਂ। ਇੱਕ ਜਵਾਨ ਨੂੰ ਬਣਾਉਣ ਨੂੰ ਕਰੋੜਾਂ ਰੁਪਈਏ ਲੱਗਦੇ ਨੇ। ਉਹ ਵੀ ਜਵਾਨ ਫਸੇ ਨੇ, ਸਿਵਲੀਅਨ ਵੀ ਫਸੇ, ਬੱਚੇ ਫਸੇ, ਔਰਤਾਂ ਫਸੀਆਂ, ਕੋਈ ਪ੍ਰਬੰਧ ਨਹੀਂ ਹੈਗਾ।